ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਸਾਰੇ? ਅੱਜ ਆਏ ਆਪਾਂ ਗੁਰਦੁਆਰਾ ਛੇਹਰਟਾ ਸਾਹਿਬ basant panchami ਵੇਖਣ ਤੇ ਤੁਹਾਨੂੰ ਸਾਰਾ ਗੁਰਦੁਆਰਾ ਵਿਖਾਉਂਦੇ ਆ, basant panchami ਦਾ ਮਾਹੌਲ ਚਾਲ ਵਿਖਾਉਂਦੇ ਆ, ਗੁੱਡੀਆਂ ਲਾਉਂਦੇ ਆ ਤੇ ਭੰਗੂੜੇ ਭੰਗਾੜੇ ਝੂਟਾ ਲੈਂਦੇ ਆ। ਸਾਰੇ ਵਲੌਗ ਦੇ ਨਾਲ ਜੁੜੇ ਰਹੋ, ਤੁਹਾਨੂੰ ਸਭ ਕੁਝ ਵਿਖਾਉਂਦੇ ਆ।
ਸ਼ਰਾਬਾਂ ਪੀ ਕੇ
ਲੋਹ ਦਾ ਲੰਗਰ ਪੀਂਦੇ ਆ।
ਦੇ ਵਿੱਚ ਇਹ ਬਖਸ਼ਿਸ਼ਾਂ ਦੇ ਕੇ ਨਵਾਜਿਆ ਹੈ। ਤੇ ਸਾਧ ਸੰਗਤ ਤੇ ਹੈ ਕਿਉਂਕਿ ਪਟਿਆਲੇ ਸ਼ਹਿਰ ਵਿਖੇ ਇਹ basant panchami ਦਾ ਜੋੜ ਮੇਲਾ ਧੰਨ ਗੁਰੂ ਤੇਗ ਬਹਾਦਰ।
ਕਰੋ ਚੈੱਕ ਰੌਣਕ, ਰੌਣਕ। ਓਏ ਸੇ ਲੱਗੀ।
ਸਿਰ ਆਪਣੇ ਢੱਕ ਕੇ ਰੱਖਣੇ ਆ, ਕਿਸੇ ਨੇ ਧੱਕਾ ਨਹੀਂ ਮਾਰਨਾ, ਬੜੇ ਪ੍ਰੇਮ ਦੇ ਨਾਲ। ਸੰਗਤ ਜੀ, ਬੜੇ ਪ੍ਰੇਮ ਦੇ ਨਾਲ ਚੱਲਣ ਦੀ।
ਦੀ ਲਾਲੀ ਸੁਹਾਪਣ ਖੇਤ, ਇਹ ਫਿਰ ਗੁਰੂ ਦੀ ਬਖਸ਼ਿਸ਼ ਤੋਂ ਵਾਂਝੇ ਰਹੀਦਾ ਹੈ। ਸੋ ਲਾਲ ਦੀ ਧਰਤੀ ਤੇ ਤੇ ਸਾਧ ਸੰਗਤ ਇੱਥੇ ਫੌਜਾਂ ਦਾ ਜਰਨੈਲ ਲੱਲਾ ਬੇਗ
ਕਰੋ ਓਏ, ਪਰਚੀਆਂ ਨਾ ਉਡਾਇਓ, ਪਰਚੀਆਂ ਨਾ ਉਡਾਇਓ, ਪਰਚੀਆਂ। ਨਾ ਨਾ, ਓਏ ਓਏ। ਓਏ। ਘੋੜੇ ਬੜੇ ਲੱਗੇ ਆ ਕੇ। ਮਿੱਤਰੋ, ਗੁੱਡੀਆਂ ਉੱਡਣ ਡੈ ਪਈਆਂ, ਸਵੇਰ ਦੀ ਧੁੰਦ ਪਈ ਸੀ, ਹਵਾ ਵੀ ਚੱਲ ਪਈ ਆ। ਭਾਰੀ ਕਰਨੀ ਹੈ।
तुम्हारे लिए ये नहीं, ये वाला है।
नहीं, ये नहीं, यही चाहिए हमें।
ਨਹੀਂ ਨਹੀਂ, ਉਹ ਨਹੀਂ ਨਾ ਪਤਾ ਇੱਥੇ ਪਾੜਨੀ ਡੰਡਾ ਫੜਾ, ਮੈਂ ਕੋਈ ਸਵਾਦੀ ਆ ਗੁੱਡੇ ਪਾੜੀਏ। ਕਰਤਾ ਕੰਮ ਉਹੀ।
ਕਰੋ ਚੈੱਕ ਕਰੋ। ਨਾ ਨਾ, ਸਾਰਾ ਟੱਬਰ ਹੀ ਪੈ ਕੇ ਜੇ ਫੜਿਆ ਨਹੀਂ ਜਾਂਦਾ ਤੇ ਧੱਕਾ ਮੁੱਕੀ ਨਾ ਕਰੋ ਯਾਰ। ਨਾ ਨਾ ਨਾ, ਓਏ ਓਏ ਓਏ, ਗੁੱਡੇ ਮਾਰਤਾ ਹੀ ਵੇ ਗੋਂਗਲੂ ਸੱਤਿਆਨਾਸ਼ ਕਰਤਾ ਜੇ।
ਚੈੱਕ ਕਰੋ, ਸਾਰੇ ਬੰਨੇ ਗੁੱਡੀਆਂ ਗੁੱਡੀਆਂ ਉਡਾਉਂਦੇ ਪਏ ਮੁੰਡੇ। ਐਤਕੀਂ ਪੰਘੂੜੇ ਵਾਧੂ ਲੱਗੇ ਆ, ਹਨਾ? ਹਾਂ। ਪਿਛਲੀ ਵਾਰ ਘੱਟ ਸੀ ਥੋੜੇ। ਗੁੱਡੀ, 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 ਗੁੱਡੀ। ਕੰਮ ਨਾ ਕਰੀਂ ਓਏ, ਆਹ ਕੰਮ ਨਾ ਕਰੀਂ ਡੰਡੇ ਵਾਲਾ। ਨਾ, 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 ਨਾ। ਚੱਲ। ਚੱਲ। ਜਾਓ ਉਸਤਾਦ ਜੀ, ਮਾੜੇ ਜਿਹੇ ਬੰਦੇ ਤੁਸੀਂ। ਬੰਦੇ ਮਾੜੇ ਜਿਹੇ ਤੁਸੀਂ।
ਵਾਹ, ਪਰਚੀਆਂ ਆਈਆਂ, ਫੜ ਓਏ।
ਚੱਲ ਓਏ। ਨਾ ਯਾਰ, ਨਾ। ਆ ਬੱਲੇ। ਚਲੋ ਚੈੱਕ ਰੌਣਕਾਂ।
ਆਪਾਂ ਚੱਲੀਏ ਨਾ, ਆਪਾਂ ਜਾਈਏ।
ਗਿੱਲੀ ਪੈਲੀ।
ਗਾੜੀ ਕੰਮ ਕੈੜਾ ਹੈ, ਇੱਧਰ ਇਹ ਨੰਨੂ ਥੱਲੇ ਮਾਰ। ਗਾੜੀ ਗਿੱਲੀ ਆ।
ਉਹ ਪਰਲੇ ਬੰਨੇ ਸੁੱਕੀ ਹੋਣੀ ਯਾਰ। ਬੜੀ ਰੌਣਕ ਆ। ਵੇਖੋ ਕਿੱਦਾਂ ਦੇ ਲੜਨ।
ਓਏ! ਜੈ ਜਵਾਨ।
ਜੈ ਜਵਾਨ, ਜੈ ਕਿਸਾਨ।
ਇੱਕ ਵੱਡੀ ਜਾਣੀ। ਆ ਵੇਖੀਂ ਕਿਨੇ ਮਾਰ ਦੇਣੀ।
ਨਾ ਨਾ, ਸਾਰਾ ਟੱਬਰ ਹੀ ਪੈ ਗਏ ਜੇ, ਤੇ ਫੜਿਆ ਨਹੀਂ ਜਾਂਦਾ ਤੇ। ਓਏ ਤੂੰ ਲੋਕਾਂ ਦੇ ਗੁੱਡੀਆਂ ਨਾ ਪਾੜੀ ਆ।
ਨਹੀਂ, ਪਤੰਗ ਨੇ ਮਾਮਾ ਤਿੰਨ ਚਾਰ ਲਾਹ ਤੀ।
ਓਏ ਪਤੰਗ ਵੀ ਉੱਡਣ ਡਿਆ ਪਈ। ਸੰਤ ਪੈਲੀ। ਉਹ ਲੈ ਵੱਢੀ ਵੀ ਗਈ ਓ। ਜਾਓ ਉਸਤਾਦ ਜੀ। ਬਾਸ਼ੀ ਹੋਣ ਚੱਲੀ।
ਵਾਲਾ ਤੂੰ ਮੇਰੇ ਨਾਲ ਕਿਤੇ ਮੱਥੇ।
ਡੰਡਾ ਮਾਰ ਕੇ ਫੜ ਕੇ ਢਾਈਏ। ਮੈਂ ਇੱਥੋਂ ਫੜ ਕੇ ਮਾਰੀ ਜੰਨਾ ਡੰਡੇ।
ਭਾਈ ਯਾਰ, ਇਹਨਾਂ ਗੱਲ ਗਲਤ ਆ।
ਪਾਟੀ ਆਉਂਦੇ ਸਾਰੇ ਜਿਹੜੇ ਮਾਰਨਾ।
ਚਾ ਉਹ ਲੈ। ਜਾਓ ਉਸਤਾਦ ਜੀ, ਤੁਹਾਡੇ ਕੋਲ ਨੀ ਗੁੱਡਾ ਵੀ ਫੜਿਆ ਜਾਣਾ।
ਗੁੱਡੀ ਆਉਣੀ ਆ।
ਓਏ, ਉਧਰ ਹੋ ਗਈ ਲੜਾਈ।
ਦੇ ਫਲੇਵਰ ਪੀਓ। ਫੇਰ।
ਮਾਲ ਲੰਡੇ ਦਾ ਸਾਰਿਆਂ ਨੂੰ, ਮਾਲ ਦੁਬਈ ਦਾ ਸਾਰਿਆਂ ਨੂੰ।
ਹੁਣ ਆਪਾਂ ਉੱਥੋਂ ਗੁੱਡੀ ਉਡਾ ਕੇ ਦੂਜੀ ਸਾਈਡ ਆਏ ਆ। ਉੱਥੇ ਤੇ ਗੁਰੂਆ ਗੁੱਡੀ ਨਹੀਂ ਉਡਾਉਣ ਦਿੰਦੇ। ਜਦੋਂ ਮਾੜਾ ਮੋਟੀ ਤਾਂਹ ਕਰੀਏ, ਉਸੇ ਵੇਲੇ ਹੱਥ ਫੇਰ ਜਾਂਦੇ। ਹੁਣ ਆਪਾਂ ਦੂਸਰੀ ਸਾਈਡ ਆਏ ਆ ਗੁੱਡੀ ਉਡਾਉਣ। ਇੱਥੇ ਵਾਧੂ ਗੁੱਡੀ ਉੱਡਦੀ ਪਈ ਹੈ। ਕਰੋ ਚੈੱਕ।
ਇੱਥੇ ਕੰਮ ਜਾਮ ਆ, ਨੈਲ ਗੁੱਡੀਆਂ ਲੁੱਟਣ ਡਿਆ।
ਇੱਥੇ ਕੰਮ ਸਹੀ ਆ। ਇੱਕ ਬੰਦਾ ਘੱਲਿਆ ਅਸੀਂ ਗੁੱਡੀਆਂ ਲੁੱਟਣ। ਆਹੋ।
ਆ ਗਈ।
ਆ ਗਈ, ਆ ਗਈ, ਆ ਗਈ, ਆ ਗਈ। ਕਿਹੜੀ ਆ ਗਈ, ਕਿਹੜੀ ਆ ਗਈ? ਉਹ ਡੱਬਲ ਆਉਂਦਾ ਪਿਆ ਜੇ ਓਏ। ਕਰੋ ਚੈੱਕ। ਬੜੀ ਡੋਰੋ ਜੇ।
ਉਹ ਹੱਥ ਵੱਜ ਗਿਆ ਓਏ।
ਗੁੱਡੀ ਗੁਰੂਆ।
ਤੈਨੂੰ ਕਿਤੇ ਦੇ।
ਆਂਦਾ ਗੁੱਡੀ ਦੇ ਦੇ, ਤੈਨੂੰ ਕਾਹਤੋਂ ਦੇ ਦੇ? ਅਸੀਂ ਨਹੀਂ ਨਾ ਭੱਜ ਕੇ ਲੁੱਟੀ ਆ।
ਤੈਨੂੰ ਐਵੇਂ ਦੇ ਦੇ।
ਆਹੋ।
ਫੇਰ ਆਉਣ ਲੱਗੀ ਸ਼ਾਲੂ ਓਏ।
ਕਿਹੜੀ ਆ? ਲੁੱਟ ਲੁੱਟ ਕੇ ਢੇਰ ਲਾ ਲਓ, ਪਿੰਡ ਜਾ ਕੇ ਡਾਵਾਂਗੇ। ਕਿਹੜੀ? ਠੀਕ ਹੈ, ਠੀਕ ਹੈ।
ਅੱਜ ਇਕੱਠਾ ਆਪਾਂ 20 ਲੁੱਟ ਲਿਆ। ਭਾਜੀ, ਆਹ ਵਾਲਾ ਗੁੱਡੀਆਂ ਲੁੱਟ।
ਉਹ ਲੁੱਟ ਕੇ ਆ ਗਏ ਜੇ।
ਬੰਦੇ ਘਲਾਏ ਗਿੱਲੀ ਪੈਲੀ।
ਗਿੱਲੀ ਪੈਲੀ 'ਚ।
ਆਹ ਵੇਖੋ ਗਿੱਲੀ ਪੈਲੀ ਜੀ। ਆਲੇ ਡੋਰ ਬੰਨ ਮਗਰ। ਆਲੇ ਗੁੱਡੀ ਸਾਰਾ ਡਾਲ ਦਿੱਤੀ।
ਗੁੱਡੀ ਉਡਾਤੀ ਆਪਾਂ।
ਉਹ ਆ ਗਿਆ ਈ।
ਕਹਿੰਦੇ ਫੇਰ ਆ ਗਏ ਹੁਣ ਆਪਾਂ।
ਆ ਬਣਾਉਣ ਨਹੀਂ ਦੇਣ ਡਿਆ ਯਾਰ, ਨੰਨੂ ਆ ਜਦਾਈ ਆ। ਬਾਈ ਚ ਬਣਾ ਲਾ ਫੋਨ। ਇਹਨੇ ਕਿਸੇ
ਗੁੱਡੀਆਂ ਚੈੱਕ ਕਰੋ ਤੁਸੀਂ। ਸੇਲ ਲੱਗੀ, sale.
Sale, sale,
sale, sale, sale. Check ਕਰੋ ਰੌਣਕਾਂ। ਬ੍ਰੇਕ ਚੈੱਕ ਕਰ ਤੂੰ, ਬ੍ਰੇਕ। ਬ੍ਰੇਕ ਵੇਖਿਆ ਨਹੀਂ, ਬ੍ਰੇਕ। ਏ ਓਏ। ਠੀਕ ਆ, ਸਾਰੇ ਓਕੇ ਰਿਪੋਰਟ ਆ। ਆਪਾਂ ਨੇ ਚੱਲੇ ਹੁਣ ਆਰੇ ਦੇ। ਗੁੱਡੀਆਂ ਚੈੱਕ ਕਰੋ ਤੁਸੀਂ। ਮਾਹੌਲ ਪੂਰਾ ਵੇਵੀ। ਓਏ ਵੇ, ਓਕੇ। ਪੂਰਾ ਚੈੱਕ ਕਰੋ ਮਾਹੌਲ। ਪੂਰਾ ਵੇਵੀ ਮਾਹੌਲ ਹੋਇਆ ਵੇਵੀ।
ਪਰਚੀ ਲਿਓ।
ਲੈ ਆ ਕਿੱਧਰ ਗਿਆ ਓਏ?
ਵੇਖੀ ਵੇਖੀ ਮੰਮਾ ਡਰਾਣਾ ਤੇ। ਚਲੋ ਚਲੋ ਚਲੋ। ਓਏ ਆ ਕੀ ਆ ਓਏ?
ਤੂੰ ਤਾਂ ਹੀ ਮੰਮਾ ਹੀ
ਉਹਦਾ ਹੀ।
ਲੈ ਆ ਕੀ ਆ ਓਏ?
ਓ ਆਇਓ ਮੰਮਾ, ਇੱਕ ਅੱਧਾ ਆਇਓ ਤੁਸੀਂ, ਸਾਡੀ ਵੇਟ ਹੁੰਦੀ ਆ।
ਉਹ ਇੱਥੇ ਬੈਠੇ ਰਹੀਏ ਫਿਰ ਤਾਂ ਬੰਦਿਆਂ ਮਗਰ ਜਾਈਨੇ ਨੇ ਆਪਾਂ ਡਰਾ ਦੇਣਾ ਯਾਰ।
ਓਏ ਆ ਗਿਆ, ਆ ਕਿਹੜਾ ਚਿਹਰਾ ਓਏ? ਓਏ ਓਏ ਨਾ ਨਾ। ਉਹ ਕੀ ਹਾਲ ਜਨਾਬ, ਠੀਕ ਠਾਕ ਜੀ? ਉਹ ਮੇਰੀ ਗੱਲ ਸੁਣ, ਕੀ ਹਾਲ ਈ? ਚਲੋ ਚਲੋ।
ਉਹ ਆ ਮਾਮਾ 50 ਰੁਪਏ ਬਾਬਾ ਇੱਧਰ ਦੀ ਆਉਣਾ।
ਉਹ ਤੇਰੇ ਮੈਂ ਵੱਟ ਕੇ ਮਾਰਨੀ ਇੱਕ ਗਿੱਚੀ ਚ। ਕੀ ਹਾਲ ਈ, ਕੀ ਹਾਲ ਈ? ਠੀਕ ਠਾਕ? ਨਾਮ ਦੱਸ, ਨਾਂ ਦੱਸ, ਨਾਂ ਦੱਸ, ਨਾਂ ਦੱਸ ਓਏ, ਨਾਂ ਦੱਸ ਨਾ। ਹੱਥ ਤੇ ਮਿਲਾ। ਠੀਕ ਠਾਕ ਆ? ਔਰ ਉਹ ਨਾ ਇਹ ਅੱਜ ਤਾਂ ਨਹੀਂ ਨਾ ਕਰਿਆ ਕਰ। ਲਓ ਵੀ ਮਿੱਤਰੋ, ਕਹਿੰਦੇ ਆਪਾਂ ਵਲੋਗ ਦਾ ਕਰਦੇ ਇੱਥੇ ਐਂਡ। ਜੇ ਵਲੋਗ ਲੱਗਾ ਹੋਊਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆ ਅਗਲੇ ਵਲੋਗ ਤੇ।